ਜਿੱਥੇ ਜ਼ਿਲ੍ਹਾ ਗੁਰਦਾਸਪੁਰ 'ਚ ਰਾਵੀ ਦਰਿਆ ਨੇ ਵੱਖੋ-ਵੱਖ ਖੇਤਰਾਂ 'ਚ ਵੱਡੀ ਤਬਾਹੀ ਮਚਾਈ ਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਆ ਬਿਆਸ ਦਰਿਆ ਦੀ, ਤੇ ਬਿਆਸ ਦਰਿਆ ਦੀ ਵੀ ਤਬਾਹੀ ਦੇ ਮੰਜ਼ਰ ਨੇ ਜਿਹੜੇ ਉਹ ਜਿੱਥੇ ਹੌਲੀ-ਹੌਲੀ ਸਾਹਮਣੇ ਆ ਰਹੇ ਨੇ, ਉੱਥੇ ਇੱਕ ਭੈਣੀ ਮੀਲਮਾ ਦੀ ਹਦੂਦ ਦੇ ਵਿੱਚੋਂ ਅਨੋਖੀ ਤੇ ਵੱਖਰੀ ਜੀ ਤਸਵੀਰ ਹੈ ਜਿਹੜੀ ਉਹ ਸਾਹਮਣੇ ਆਈ ਹੈ। ਕੈਮਰੇ ਦੇ ਰਾਹੀਂ ਦਿਖਾ ਦਿੱਤੀ ਜਾਵੇ ਕਿ ਇੱਥੇ ਇੱਕ ਜਤਿੰਦਰ ਸਿੰਘ ਝੌਰ ਦੇ ਨਾਂ ਦਾ ਜਿਹੜਾ ਵਾ ਕਿਸਾਨ ਆ ਤੇ ਉਹਦੀ ਮਜਬੂਰੀ ਇਸ ਕਦਰ ਬਣ ਗਈ ਹੈ ਲੋਕਾਂ ਨੂੰ ਮੁਫਤ ਜਿਹੜੀ ਆ ਝੋਨੇ ਦਾ ਖੇਤ ਆ ਵਢਾਉਣ ਲਈ, ਕਿ ਉਹਨਾਂ ਦਾ ਕਹਿਣਾ ਪਰਿਵਾਰ ਦਾ ਕਿ ਇਹਨੂੰ ਵਢਾਉਣ ਵਾਸਤੇ ਜਿਹੜੀ ਮਜ਼ਦੂਰੀ ਸੀ, ਭਾਵ ਜਿਹੜੀ ਲੇਬਰ ਸੀ, ਉਹ ਜ਼ਿਆਦਾ ਚੜ੍ਹ ਰਹੀ ਸੀ ਤੇ ਉਹਨਾਂ ਦੀ ਸਮਰੱਥਾ ਜਿਹੜੀ ਆ ਅ, ਮਜ਼ਦੂਰਾਂ ਨੂੰ ਜਿਹੜੀ ਲੇਬਰ ਦੇਣ ਦੀ ਵੀ ਨਹੀਂ ਰਹੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਸ ਕਿਸਾਨ ਦੇ ਦਸ ਏਕੜ ਜਿਹੜਾ ਝੋਨਾ ਸੀ ਉਹ ਅ, ਜਿਹੜਾ ਵਾ ਦਰਿਆ ਬਿਆਸ ਦੀ ਭੇਟ ਚੜ੍ਹ ਗਿਆ ਵਾ। ਤੁਹਾਨੂੰ ਦੁਬਾਰਾ ਦੱਸ ਦਈਏ ਕਿ ਭੈਣੀ ਮੀਲਮਾ ਦੇ ਸਾਹਮਣੇ ਜੋ ਰਿਵਰਸ ਪਾਣੀ ਆ ਗੱਦੀ ਨਾਲੇ ਦਾ, ਇਹ ਇਹਨਾਂ ਪਿੰਡਾਂ ਦੇ ਵਿੱਚ ਘੁੰਮਦਾ ਰਿਹਾ ਪੈਂਤੀ ਤੋਂ ਚਾਲੀ ਦਿਨ ਦੇ ਕਰੀਬ, ਜਿੱਥੇ ਗੰਨੇ ਦੀ ਖੇਤ ਖੇਤਾਂ ਦੀ ਬਰਬਾਦੀ ਦੀਆਂ ਤਸਵੀਰਾਂ ਸਾਹਮਣੇ ਪਿਛਲੇ ਦਿਨੀ ਆਈਆਂ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਝੋਨੇ ਦੇ ਖੇਤ ਨੇ ਬੇਸ਼ੱਕ ਦੇਖਣ ਨੂੰ ਹਰੇ ਭਰੇ ਲੱਗ ਰਹੇ ਨੇ, ਪਰ ਇਹਨਾਂ ਦੇ ਪੱਲੇ ਜਿਹੜਾ ਵਾ ਦੱਸਿਆ ਜਾ ਰਿਹਾ ਦਾਣੇ ਵੀ ਜਿਹੜੇ ਆ ਫੜ ਕੇ ਦੇਖੇ ਗਏ ਨੇ ਕਿ ਦਾਣਿਆਂ ਦੇ ਪੱਲੇ ਕੁਝ ਵੀ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕੁਝ ਗੁੱਜਰ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਵੱਲੋਂ ਰੇੜੇ ਲੋਡ ਕਰ ਲਏ ਨੇ, ਇੱਧਰ ਕਟਾਈ ਕੀਤੀ ਜਾ ਰਹੀ ਹੈ ਤੇ ਇਹ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ, ਪਿੰਡ ਵਾਸੀਆਂ ਵੱਲੋਂ, ਵੱਖੋ-ਵੱਖ ਜਥੇਬੰਦੀਆਂ ਦੇ ਇੱਥੇ ਆਗੂ ਵੀ ਇਕੱਤਰ ਹੋਏ ਨੇ, ਚਾਹੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਹੁਣ ਸਤਨਾਮ ਸਿੰਘ, ਚਾਹੇ ਅ, ਪਗੜੀ ਸੰਭਾਲ ਜੱਟਾ ਲਹਿਰ ਦੇ ਆਗੂ ਨੇ ਬਲਜਿੰਦਰ ਸਿੰਘ ਚੀਮਾ ਜਾਂ ਸਰਬਜੀਤ ਸਿੰਘ ਲਾਲੀਆ ਨੇ, ਜੋ ਜਥੇਬੰਦੀਆਂ ਨਾਲ ਜੁੜੇ ਹੋਏ, ਇਹਨਾਂ ਨੇ ਦੱਸਿਆ ਕਿ ਇਹ ਪਰਿਵਾਰ ਜਿਹੜਾ ਵਾ ਇਸ ਕਦਰ ਮਜਬੂਰ ਹੋ ਚੁੱਕਾ ਸੀ ਕਿ ਲੇਬਰ ਦੇਣ ਦੀ ਬਜਾਏ ਪਿੰਡ ਦੇ ਗੁਰੂ ਘਰ ਤੋਂ ਜਿਹੜੀ ਅਨਾਉਂਸਮੈਂਟ ਕਰਵਾ ਦਿੱਤੀ ਗਈ ਆ ਕਿ ਜਿਸ ਨੂੰ ਵੀ ਚਾਹੀਦਾ ਇਹ ਵੱਢ ਕੇ ਜਿਹੜਾ ਵਾ ਲੈ ਜਾਏ ਪੱਠੇ ਦੱਥੇ ਵਾਸਤੇ, ਤਾਂ ਕਿ ਸਾਡੇ ਖੇਤ ਨੇ ਜਿਹੜੇ ਇਹ ਖਾਲੀ ਹੋ ਜਾਣ।
ਆ ਗਏ ਆ ਗਏ ਆ।
ਸੋ ਪੀੜਤ ਕਿਸਾਨ ਅ, ਜਤਿੰਦਰ ਸਿੰਘ ਝੌੜ ਸਾਡੇ ਨਾਲ ਮੌਜੂਦ ਨੇ। ਅ, ਹਾਂਜੀ ਭਾਜੀ, ਮਜਬੂਰੀ ਕੀ ਬਣ ਗਈ ਹੈ, ਫ੍ਰੀ ਦੇ ਵਿੱਚ ਵਢਾਉਣਾ ਸ਼ੁਰੂ ਕਰ ਦਿੱਤਾ?
ਗੁਰਾਇਆ ਸਾਹਿਬ, ਮਜਬੂਰੀ ਇਹ ਬਣ ਗਈ ਆ ਵੀ ਜੋ ਆਪਾਂ ਨੂੰ ਵਾਹੁੰਦੇ ਹਾਂ ਨਾ, ਤੇ ਵਾਹੁਣ ਦਾ ਸਾਡਾ ਕੋਈ ਰੋਕਸ਼ ਨਹੀਂ ਬਣਦਾ ਵੀ ਜਿਹੜਾ ਖਰਚਾ ਜਿਹੜਾ ਨਾ ਉਹ ਬਹੁਤ ਜ਼ਿਆਦਾ ਚੜ੍ਹਦਾ ਸੀਗਾ ਜੇ ਆਪਾਂ ਵਾਹੁੰਦੇ ਹਾਂ ਤੇ।
ਹਾਂਜੀ, ਠੀਕ, ਹਾਂਜੀ, ਠੀਕ ਹੈ ਜੀ, ਵਾਹੁੰਦੇ ਸੀ।
ਇਸ ਕਰਕੇ ਅਸੀਂ ਮੈਂ ਅਨਾਊਂਸਮੈਂਟ ਕਰਵਾਤੀ ਗੁਰਦੁਆਰੇ ਦੇ ਵਿੱਚ, ਚੱਲ ਸਾਡਾ ਕਮ ਸੇ ਕਮ ਸਾਡੀ ਵਾਹੀ ਤੇ ਬਚੇ।
ਹਾਂਜੀ ਹਾਂਜੀ,
ਤੇ ਇਸ ਕਰਕੇ ਮੈਂ ਜਿਹੜੀ ਮੈਂ ਲੋਕਾਂ ਨੂੰ ਕਿਹਾ ਵੀ ਤੁਸੀਂ ਆਣ ਕੇ ਤਾਂ ਵੱਢ ਵੱਢ ਕੇ ਲੈ ਜਾਓ, ਕੋਈ ਡੰਗਰਾਂ ਦੇ ਮੂੰਹ ਦੇ ਵਿੱਚ ਪੈ ਜਾਣਗੇ।
ਠੀਕ ਹੈ। ਭਈਆਂ ਦੀ ਲੇਬਰ ਵੈਸੇ ਐਵਰੇਜ ਕਿੰਨੀ ਚੱਲਦੀ ਕਿੱਲੇ ਦੀ ਵੱਢਣ ਦੀ?
ਹਾਂਜੀ, ਭਈਆਂ ਦੀ ਲੇਬਰ ਘੱਟੋ ਘੱਟ ਪੰਜ ਹਜ਼ਾਰ ਰੁਪਈਆ ਹੈਗੀ ਹੈ ਜੀ।
ਆਹ ਤਾਂ ਤੁਹਾਡਾ ਵੀ ਉਹ ਪੰਜ ਹਜ਼ਾਰ ਰੁਪਇਆ ਤੇ ਸਾਡਾ ਬਚੇ, ਉਹ ਤੇ ਬਚੇ ਕੋਲੋਂ ਨਾ ਦੇਣਾ ਪਏ।
ਹਾਂਜੀ, ਸਾਡਾ ਪੰਜ ਹਜ਼ਾਰ ਉਹ ਤੇ ਬਾਜੇ ਸਾਡਾ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਦੋ ਕਿੱਲੇ ਤੁਸੀਂ ਆਹ ਵੇਖ ਸਕਦੇ ਸਾਹਮਣੇ, ਤੇ ਅੱਠ ਕਿੱਲੇ ਮੇਰਾ ਉਹ ਤੇ ਬਿਲਕੁਲ ਹੀ ਹੈ ਜੀ, ਨਾਸ ਹੀ ਹੋ ਗਿਆ ਵਾ।
ਠੀਕ ਹੈ। ਆ ਸ਼ੁਰੂ ਕਰਤੇ ਹੋਏ ਆ। ਹੋਰ ਕਿੰਨਾ ਕਿ ਇਸ ਖੇਤਰ ਦੇ ਵਿੱਚ ਬਰਬਾਦੀ ਹੈ?
ਸਾਡੇ ਦੀ ਦਾਓਵਾਲ ਪਿੰਡ, ਟਾਂਡਾ ਪਿੰਡ ਵਾ, ਸੈਦੋਵਾਲ ਵਾ, ਇੱਧਰ ਭਟੀਆ, ਇੱਧਰ ਭੈਣੀ ਪਸਵਾਲ, ਜਿੰਨਾ ਇਲਾਕਾ ਵਾ, ਸਭ ਲੋਕ ਜਿਹੜੇ ਬਹੁਤ ਹੜ੍ਹ ਦੀ ਪੀੜਤ ਥੱਲੇ ਆਏ ਆ।
ਠੀਕ ਹੈ ਜੀ। ਤੇ ਕੀ ਮੰਗ ਕੀ ਕਰਦੇ ਆ ਇਸ ਵੇਲੇ ਤੁਸੀਂ, ਜਿੱਦਾਂ ਜਿੱਦਾਂ ਮੁਆਵਜ਼ੇ ਵਾਸਤੇ ਵੀਹ ਹਜ਼ਾਰ ਦਾ ਐਲਾਨ ਕੀਤਾ ਸਰਕਾਰ ਨੇ?
ਹਾਂਜੀ, ਮੰਗ ਅਸੀਂ ਕਰਦੇ ਵੀਹ ਹਜ਼ਾਰ ਤਾਂ ਬਹੁਤ ਘੱਟ ਵਾ ਜੀ। ਜੇ ਵੀਹ ਹਜ਼ਾਰ ਵੇਖੀਏ, ਪੰਦਰਾਂ ਹਜ਼ਾਰ ਰੁਪਈਆ ਸਾਡਾ ਕਿਰਾਇਆ ਝੋਨੇ ਦਾ ਖਰਚਾ ਹੀ ਆ ਗਿਆ ਲਾਉਣ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਪੈਲੀ ਠੇਕੇ ਤੇ ਮੇਰੇ ਕੋਲ ਪੰਜਾਹ ਹਜ਼ਾਰ ਨੂੰ, ਪੈਂਹਠ ਹਜ਼ਾਰ ਰੁਪਈਆ ਤੇ ਉਹ ਬਣ ਗਿਆ, ਤੇ ਵੀਹ ਹਜ਼ਾਰ ਰੁਪਈਆ ਆਪਾਂ ਲੈ ਕੇ ਕੀ ਕਰਾਂਗੇ?
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਹੁਣ ਕੀ ਤੁਹਾਡੀ ਮੰਗ ਕੀ ਆ ਵੀ ਕਿੰਨਾ ਮੁਆਵਜ਼ਾ ਮਿਲਣਾ ਚਾਹੀਦਾ?
ਘੱਟੋ ਘੱਟ ਵੀ ਇਹਨੂੰ ਸੱਤਰ ਹਜ਼ਾਰ ਰੁਪਈਆ ਚਾਹੀਦਾ ਘੱਟੋ ਘੱਟ ਵੀ ਪਰ ਏਕੜ ਦਾ।
ਪਰ ਏਕੜ ਦਾ ਚਾਹੀਦਾ।
ਕਮ ਸੇ ਕਮ ਮਤਲਬ ਸਾਡਾ ਵੀ ਬਰਾਬਰ ਤੇ ਕੰਮ ਹੋ ਜੇ, ਨਾ ਵਧੇ ਤੇ
ਠੀਕ। ਕੀ ਉਮੀਦਾਂ ਹੈਗੀਆਂ ਕਿ ਸਰਕਾਰਾਂ ਕੁਝ ਪੱਲੇ ਪਾਉਣਗੀਆਂ?
ਮੁਸ਼ਕਲ ਹੀ ਲੱਗਦਾ ਜੀ।
ਠੀਕ ਹੈ ਜੀ,
ਹਾਂਜੀ, ਆਏ ਸਰਵੇ ਸੁਰਵੇ ਕਰਕੇ ਮਾੜੇ ਮੋਟੇ ਚੱਲ ਗਏ ਨੇ, ਲੈ ਕੇ ਚੱਲ ਗਏ ਆ।
ਠੀਕ ਠੀਕ ਹੈ।
ਹਾਂਜੀ
ਫਿਰ ਤੁਹਾਡੀ ਤੇ ਉਹ ਹਾਲਾਤ ਆ ਕਿਸਾਨਾਂ ਦੀ, ਪੀੜਤ ਕਿਸਾਨਾਂ ਦੀ ਕਿ ਜੀਏ ਆਸਾ ਤੇ ਮਰੇ ਨਰਾਸਾ, ਹਨਾ।
ਹਾਂਜੀ ਹਾਂਜੀ।
ਤੇ ਸਾਡੇ ਨਾਲ ਆਗੂ ਨੇ ਜਥੇਬੰਦੀ ਪਗੜੀ ਸੰਭਾਲ ਜੱਟਾ ਲਹਿਰ ਦੇ ਸਰਬਜੀਤ ਸਿੰਘ ਲਾਲੀਆ। ਇਸ ਵਰਤਾਰੇ ਨੂੰ ਜਿਵੇਂ ਇਲਾਕੇ 'ਚ ਭਾਰੀ ਤਬਾਹੀ ਹੋਈ ਹੈ ਤੇ ਕਿਸਾਨਾਂ ਦੀ ਜਿਹੜੀ ਅ, ਦਿਸ਼ਾ ਹੈਗੀ ਆ, ਕਿਵੇਂ ਦੇਖਦੇ ਇਹਨੂੰ?
ਦੇਖੋ ਜੀ, ਇਸ ਟਾਈਮ ਜਿਹੜਾ ਇਹ ਬੇਟ ਏਰੀਆ ਨਾ, ਅਸੀਂ ਇਹ ਗੱਲ ਕਹਿ ਸਕਦੇ ਵੀ ਕੁਝ ਘਰ ਅ, ਘਰਾਂ ਦਾ ਵੀ ਨੁਕਸਾਨ ਹੋਇਆ, ਪਰ ਫਸਲ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹਾਂਜੀ, ਠੀਕ ਹੈ
ਕਮ ਸੇ ਕਮ ਪੰਜਾਹ ਪਿੰਡ ਇਸ ਅ, ਮਾਰ ਦੇ ਹੇਠ ਆਏ ਆ ਤੇ ਫਸਲ ਬਿਲਕੁਲ ਤਬਾਹ ਹੋ ਗਈ ਹੈ। ਤੇ ਕਾਫੀ ਸਰਕਾਰ ਕਹਿ ਰਹੀ ਹੈ ਕਿ ਵੀਹ ਹਜ਼ਾਰ ਰੁਪਈਆ ਅਸੀਂ ਪਰ ਏਕੜ ਦੇਵਾਂਗੇ, ਪਰ ਇਹ ਜ਼ਿਮੀਂਦਾਰ ਬਹੁਤ ਇਸ ਤਰ੍ਹਾਂ ਦੇ ਆ ਕਿ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲੈ ਕੇ ਬੀਜੀਆਂ ਹੋਈਆਂ ਤੇ ਲਗਭਗ ਪੰਤਾਲੀ, ਚਾਲੀ, ਪੰਜਾਹ ਹਜ਼ਾਰ ਉਹ ਠੇਕਾ ਵਾ ਇੱਕ ਸਾਲ ਦਾ, ਤੇ ਵੀਹ ਹਜ਼ਾਰ ਰੁਪਈਆ ਉੱਤੇ ਖਰਚਾ ਹੁੰਦਾ ਫਸਲ ਤੇ, ਕੋਈ ਵੀ ਫਸਲ ਹੈ ਤੇ ਲਗਭਗ ਸੱਤਰ ਹਜ਼ਾਰ ਖਰਚਾ ਹੀ ਆ ਉਹਨਾਂ ਦਾ।
ਜੀ। ਜੀ, ਠੀਕ ਹੈ, ਠੀਕ ਹੈ ਜੀ। ਜੀ ਜੀ
ਤੇ ਉਹ ਕਹਿੰਦੇ ਸਾਡੇ ਜਿਹੜੇ ਆਪਣਾ ਲੱਗਾ ਹੋਇਆ ਸਾਨੂੰ ਮਿਲ ਜੇ, ਬਚਤ ਤੇ ਸਰਕਾਰ ਨੇ ਕੀ ਦੇਣੀ ਹੈ। ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਵੀਹ ਹਜ਼ਾਰ ਦੇਵਾਂਗੇ, ਦੇਵਾਂਗੇ ਕਿ ਪੰਜ ਕਿੱਲੇ ਘੱਟ ਤੋਂ ਘੱਟ ਪੰਜ, ਸਿਰਫ ਪੰਜ ਕਿੱਲਿਆਂ ਵਾਲਿਆਂ ਨੂੰ ਦੇਵਾਂਗੇ, ਜਿਹੜੀ ਵੱਧ ਹੈ ਉਹਨੂੰ ਨਹੀਂ। ਹੁਣ ਜਿਹਨੇ ਦਸ ਜਾਂ ਵੀਹ ਕਿੱਲੇ ਠੇਕੇ ਤੇ ਲਏ ਆ, ਉਹਨੂੰ ਠੇਕਾ ਤੇ ਪੈ ਗਿਆ ਨਾ।
ਹਾਂਜੀ, ਠੀਕ ਹੈ ਭਾਈ ਜੀ।
ਜਾਂ ਸਰਕਾਰ ਕੋਈ ਪਾਲਿਸੀ ਬਣਾਵੇ ਕਿ ਇਹਨਾਂ ਦੇ ਠੇਕੇ ਮਾਫ ਕੀਤੇ ਜਾਣ, ਜਾਂ ਕੋਈ ਸਰਕਾਰ ਵੱਲੋਂ ਜਾਂ ਕੋਈ ਦਾਨੀ ਸੱਜਣ ਇਸ ਤਰ੍ਹਾਂ ਦੇ ਆਉਣ ਕਿ ਯਾਰ ਜਿਨ੍ਹਾਂ ਦਾ ਠੇਕਾ ਵਾ ਉਹ ਕਿਸੇ ਕਿਸੇ ਨਾ ਤਰੀਕੇ ਨਾਲ ਉਹਨਾਂ ਦਾ ਠੇਕਾ ਮਾਫ ਹੋਵੇ ਤੇ ਜਾਂ ਫਸਲ ਦਾ ਵੀਹ ਹਜ਼ਾਰ ਮਿਲੇ, ਫੇਰ ਤੇ ਸਰ ਜੇਗਾ।
ਹਾਂਜੀ, ਠੀਕ ਹੈ ਜੀ,
ਪਰ ਮੇਰੀ ਬੇਨਤੀ ਹੈ ਸਰਕਾਰ ਨੂੰ ਹੱਥ ਜੋੜ ਕੇ ਕਿ ਵੇਖਿਆ ਜਾਵੇ, ਕਿਸਾਨ ਖਤਮ ਹੋ ਗਿਆ ਜੀ, ਬਹੁਤ ਵੱਡੀ ਤਰਾਸਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਧੰਨਵਾਦ ਕਰਦੇ ਹਾਂ ਜਿਹੜੇ ਕਲਾਕਾਰ ਸੰਸਥਾ ਆਈਆਂ ਅੱਗੇ ਤੇ ਲੋਕ ਆਏ ਆ ਉਹਨਾਂ ਦਾ, ਉਹਨਾਂ ਨੇ ਲੋਕਾਂ ਦਾ ਮਤਲਬ ਪੰਜਾਬੀਆਂ ਨਾਲ ਪੰਜਾਬੀ ਖੜ੍ਹ ਕੇ ਸਾਰ ਲਈ ਹੈ, ਪਰ ਸਰਕਾਰਾਂ ਨੇ ਕੁਝ ਨਹੀਂ ਕੀਤਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਬਿਲਕੁਲ ਜੀ, ਜਿਵੇਂ ਜਥੇਬੰਦੀ ਦੇ ਆਗੂਆਂ ਵੱਲੋਂ ਵੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਬਰਬਾਦੀ ਦਾ ਆਲਮ ਹੈ, ਬਰਬਾਦੀ ਦੇ ਜਿਹੜੇ ਮੰਜ਼ਰ ਹੈਗੇ ਨੇ, ਇਹ ਸੂਰਤ ਹਾਲਾਤ ਆ ਜਿਹੜੇ ਇਹ ਤੁਸੀਂ ਤਸਵੀਰਾਂ ਦੇ ਰਾਹੀਂ ਨਾਲ ਦੇ ਨਾਲ ਦੇਖ ਰਹੇ ਹੋ। ਖੇਤਰ ਚਾਹੇ ਸਰਕਲ ਪੁਰਾਣੇ ਛੱਲੇ ਦਾ ਹੋਵੇ, ਬੇੜ ਖੇਤਰ ਹੋਵੇ, ਚਾਹੇ ਰਾਵੀ ਦਰਿਆ ਦੇ ਵੱਖੋ-ਵੱਖ ਖੇਤਰ ਹੋਣ, ਮਕੌੜਾ ਪੱਤਨ ਹੋਵੇ, ਡੇਰਾ ਬਾਬਾ ਨਾਨਕ ਹੋਵੇ, ਰਮਦਾਸ ਹੋਵੇ, ਚਾਹੇ ਅਜਨਾਲਾ ਹੋਵੇ, ਚਾਰ ਸਫੇਰਿਓਂ ਜਿਹੜੀਆਂ ਤਬਾਹੀ ਦੀਆਂ ਜਿੱਥੇ ਤਸਵੀਰਾਂ ਨੇ, ਹੜ੍ਹ ਨੇ ਮਾਰ ਮਾਰੀ ਆ, ਉੱਥੇ ਹੀ ਉਹਨਾਂ ਦਾ ਕਹਿਣਾ ਕਿ ਦਾਨੀ ਸੱਜਣਾ ਦਾ ਜਿਵੇਂ ਵੱਡਾ ਹੜ੍ਹ ਆਇਆ ਹੋਇਆ ਵਾ, ਜਿਵੇਂ ਇਹਨਾਂ ਕਿਸਾਨਾਂ ਦੇ ਨੁਕਸਾਨ ਹੋਏ ਨੇ, ਇਹਨਾਂ ਦੀ ਭਰਪਾਈ ਜਿਹੜੀ ਆ ਸਰਕਾਰਾਂ ਤੋਂ ਤੇ ਉਹਨਾਂ ਦੀ ਗੱਲਬਾਤ ਤੋਂ ਕੋਈ ਬਹੁਤੀ ਆਸ ਉਮੀਦ ਜਿਹੜੀ ਲੱਗਦੀ ਨਹੀਂ ਆ। ਫਿਰ ਵੀ ਕਿਤੇ ਨਾ ਕਿਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਵੱਲੋਂ ਕੋਈ ਢੁਕਵੀਆਂ, ਕੋਈ ਚੰਗੀਆਂ ਪਾਲਿਸੀਆਂ ਜਿਹੜੀਆਂ ਨੇ ਕਿਸਾਨੀ ਦੇ ਹਿੱਤ ਦੇ ਵਿੱਚ ਜਿੱਥੇ ਬਣਾਈਆਂ ਜਾਣ, ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਨੇ ਇਸ ਵੇਲੇ ਉਹੀ ਇਹਨਾਂ ਪੀੜਤ ਕਿਸਾਨਾਂ ਦੀ ਜਿਹੜੀ ਆ ਆ ਬਾਂਹ ਫੜ ਸਕਦੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।